ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ।
ਇਹਦਾ ਨਹੀਂ ਪਤਾ ਆਈ ਫਲ ਬਾਈ।
ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਬਾਈ। ਨਾਮ ਗੁਲਾਬ ਸਿੰਘ ਬਾਈ, ਪਿੰਡ ਰੂੜੇਕੇ ਕਲਾਂ, ਜ਼ਿਲ੍ਹਾ ਬਰਨਾਲਾ।
ਨਾਮ ਗੁਲਾਬ, ਪਿੰਡ ਰੂੜੇਕੇ ਕਲਾਂ ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
ਚੁਰਾਨਵੇਂ ਛੇ ਅਠਵੰਜਾ ਪਚੱਤਰ ਦੋ ਅੱਸੀ।
ਚੁਰਾਨਵੇਂ ਛੇ ਸੌ ਅਠਵੰਜਾ ਪਝੱਤਰ ਦੋ ਸੌ ਅੱਸੀ, ਪਿੰਡ ਰੂੜੇਕੇ ਕਲਾਂ।
ਚੁਰਾਨਵੇਂ ਛੇ ਹਾਂ ਹਾਂ ਹਾਂ।
ਜਿਹੜੀ ਆਪਾਂ ਸਕਰੀਨ ਤੇ ਗਾਂ ਦੇਖੀ ਨਾ ਵੀਰੇ, ਕਿੰਨਵਾਂ ਸੂਆ ਸੂਈ ਹੈ?
ਪਹਿਲਾ ਸੂਆ ਬਾਈ,
ਪਹਿਲਾ ਸੂਆ ਸੂਈ ਹੈ। ਤੇ ਸੂਈ ਨੂੰ ਕਹਿ ਕਿੰਨੇ ਹੋ ਗਏ?
ਸੂਈ ਨੂੰ ਚੌਥਾ ਪੰਜਵਾਂ ਦਿਨ ਆ ਬਾਈ।
ਸੂਈ ਨੂੰ ਦੋਸਤੋ ਚੌਥਾ ਪੰਜਵਾਂ ਦਿਨ ਹੈ, ਬੱਚਾ ਦਾ ਨਾੜੂ ਹੈ ਬਿਲਕੁਲ ਨਾਲ। ਮਗਰ ਕੀ ਹੈ ਵੀਰੇ?
ਬੱਚੀ ਗਰਨਾ ਗਰਨਾ ਸਹੀ
ਮਗਰ ਦੋਸਤੋ ਬੱਚੀ ਹੈ, ਸਾਹੀਵਾਲ ਅੰਗ 'ਚ ਬੱਸੀ ਹੈ ਦੋਸਤੋ, ਤੇ ਐਚ ਐਫ ਦੇ ਕ੍ਰੋਸ ਅੰਗ 'ਚ ਬੈਠ ਆ, ਸੀਲ ਸੰਤ ਠੰਡੇ ਸੁਭਾਅ ਲਈ ਹੈ। ਜਿਹਨੂੰ ਆਪਾਂ ਕਹਿ ਦੇਣਾ ਵੀ ਮੱਝਾਂ ਵਰਗਾ ਦੁੱਧ ਵਾਲੀ ਗਾਂ ਲੈਣੀ ਹੈ, ਉਹ ਗਾਂ ਹੈਗੀ ਦੋਸਤੋ। ਸੀਲ ਸੰਤ ਠੰਡਾ ਸੁਭਾਅ, ਨਿਖੜਵਾ ਮੁੱਠੀ ਵਾਲਾ ਥਣ, ਲੱਤ ਛਾੜ ਵਾਲੇ ਦਾ ਤੁਸੀਂ ਵਰਕੀ ਫਾੜ ਦਿਓ।
ਕੁਛ ਨੀ, ਮੈਂ ਕਹਿੰਦਾ ਦੇ ਬਿਨਾਂ ਲੈਣ ਤੋਂ ਚੋਈ ਦੋ ਟਾਈਮ ਚੋਕਲ ਜਾਵੇ ਕੋਈ
ਇੱਕ ਦੋਸਤੋ ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰ ਸਕਦੇ ਹੋ। ਪਹਿਲਾ ਸੂਆ ਵਹਿੜ ਸੂਈ ਹੈ, ਫੁੱਲ ਵੱਡਾ ਕੱਦ ਕਾਠ, ਚੋਣ ਚਵਾ ਦੀ ਹੈਗੀ ਐਨ ਇੱਕ ਨੰਬਰ।
ਜਾਨਾ ਜਾਨਾ।
ਤੇ ਗੁਲਾਬ ਲੱਤ ਲੁੱਤ ਤਾਂ ਨਹੀਂ ਮਾਰਦੀ
ਮੈਂ ਕਹਿੰਦਾ ਬਾਈ ਚਾਹੇ ਲੈ ਬਾਈ ਤੇ
ਦੋਸਤੋ? ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਆ। ਦੋਨੇ ਟਾਈਮ ਵੀਰ ਕਹਿੰਦਾ ਵੀ ਆਪਣੇ ਘਰੋਂ ਚੋ ਕੇ ਲੈ ਕੇ ਜਾਇਓ।
ਧਾਰਾ ਮਾਰਦਾ ਦੋਨੇ ਟਾਈਮ।
ਸਵੇਰ ਦੀ ਚਵਾਈ ਕਿੰਨੇ ਵਜੇ ਹੋਈ ਹੋਈ ਹੈ
ਸਵੇਰੇ ਸੱਤ ਵਜੇ ਜੂ ਹੋਈ।
ਦੋਸਤੋ? ਸਵੇਰ ਦੀ ਚਵਾਈ ਵੀਰ ਕਹਿੰਦਾ ਵੀ ਸੱਤ ਕੁ ਵਜੇ ਹੋਈ ਹੈ। ਤੁਹਾਨੂੰ ਆਪ ਨੂੰ ਹੀ ਪਤਾ ਵੀ ਮੀਂਹ ਕਣੀ ਦਾ ਮੌਸਮ ਹੈ, ਸਵੇਰੇ ਹਰੇਕ ਬੰਦਾ ਹੁਣ ਪਸ਼ੂ ਲੇਟ ਹੀ ਚੋਂਦਾਗਾ। ਤੇ ਚੋਣ ਚਵਾ ਦੀ ਹੈਗੀ ਓਕੇ ਗੁਲਾਬ। ਤੇ ਦੁੱਧ ਕਿੰਨਾ ਹਾਜ਼ਰ ਹੁਣ?
ਓਕੇ ਜਮਾ। ਦੁੱਧ ਪੰਦਰਾਂ ਕਿਲੋ ਆ ਬਾਈ।
ਦੁੱਧ ਪੰਦਰਾਂ ਕਿਲੋ ਮਿਣ ਕੇ ਦੇ ਦਾਂਗੇ ਆਪਾਂ।
ਹਾਂ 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 ਮਿਣ ਕੇ।
ਸੂਈ ਨੂੰ ਚੌਥਾ ਦਿਨ ਤੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ।
ਸੂਈ ਨੂੰ ਚੌਥਾ ਦਿਨ।
ਦੋਸਤੋ, ਸੀਲ ਸੰਤ ਠੰਡਾ ਸੁਭਾਅ, ਫੁੱਲ ਵੱਡਾ ਕੱਦ ਕਾਠ, ਛੋਟੀ ਮੰਨ ਕੇ ਆਇਓ ਨਾ। ਸਵੇਰ ਦੀ ਚਵਾਈ ਵੀਰ ਕਹਿੰਦਾ ਵੀ ਸੱਤ ਕੁ ਵਜੇ ਦੇ ਲਗਭਗ ਹੋਈ ਹੋਈ ਹੈ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਚਾਰ ਸਵਾ ਚਾਰ ਦਾ ਗਾ। ਫੁੱਲ ਵੱਡਾ ਕੱਦ ਕਾਠ, ਨਿਖੜਵਾ ਮੁੱਠੀ ਵਾਲਾ ਥਣ ਲੱਗਿਆਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਗੁਲਾਬ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਰੂੜੇਕੇ ਕਲਾਂ ਤੇ ਜ਼ਿਲ੍ਹਾ ਹੈਗਾ ਗਾ ਬਰਨਾਲਾ। ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਅਠਵੰਜਾ ਪਝੱਤਰ ਦੋ ਸੌ ਅੱਸੀ।
ਸੱਤਰ ਹੋ।
ਗੁਲਾਬ ਧਾਰਾਂ ਮਾਰ ਕੇ ਦਿਖਾ ਦੇਂਗੇ ਵੀਰੇ?
ਹਾਂ, ਮੈਂ ਕਹਿੰਦਾ ਨਿਆਣਾ ਲਾ ਕੇ ਬੱਚਾ ਲਾ ਕੇ ਦੋ ਟਾਈਮ ਚੋਲ ਜਾਵੇ।
ਦੋਸਤੋ ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ।
ਪਾ ਨਿਆਣਾ ਮਾਮਾ
ਐਵੇਂ ਜੋਕਰੀ ਮਾਰ ਦਿੰਦਾ। ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ, ਮਾਂਗਰ ਬੱਸੀ ਹੈ ਨਾ, ਮਾਂਗਰ ਦੋਸਤੋ ਬੱਸੀ ਹੈਗੀ, ਸਾਹੀਵਾਲ ਅੰਗ 'ਚ ਤੇ ਕ੍ਰੋਸ ਅੰਗ 'ਚ ਵਹਿੜ ਹੈ।
ਬੱਸੀ
ਬੰਦੇ ਵੀਰੇ। ਦੋਸਤੋ ਸੀਲ ਸੰਤ ਠੰਡਾ ਸੁਭਾਅ, ਵੀਰ ਕਹਿੰਦਾ ਵੀ ਦੋ ਟਾਈਮ ਤਿੰਨ ਟਾਈਮ ਆਪਾਂ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਗਾਂ ਦੀ ਖਰੀਦਦਾਰੀ ਕਰ ਸਕਦੇ ਹੋਗੇ।
ਆਨੂੰ
ਰੇਟ ਜੈਨੂਅਨ ਜਾਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਧਾਰਾਂ ਮਾਰ ਕੇ ਚੌਥੇ ਦਿਨ ਦੀ ਸੂਈ ਹੈ ਦੋਸਤੋ, ਚਿੱਟਾ ਦੁੱਧ ਮੱਝਾਂ ਵਰਗਾ।
ਉਹ
ਹੱਲਣ ਵਾਲੇ ਤਾਂ ਤੁਸੀਂ ਦੋਸਤੋ ਵਰਕੀ ਪੜ ਦਿਓ। ਥਣ ਦੇਖੋ ਬਹੁਤ ਬੇਕਮਾਲ ਕੱਢਿਆ, ਮੁੱਠੀ ਵਾਲਾ ਥਣ ਕੱਢਿਆ ਦੋਸਤੋ ਬੈੜ ਨੇ।
ਉਹਦਾ ਇੱਧਰ ਖੁੱਲੀ ਬੰਨਣੀ ਸਭ ਪੱਟ ਸਭ ਕੁਝ ਹੈ।
ਦੋਸਤੋ, ਚਵਾਈ ਦੀ ਹੈਗੀ ਐਨ ਇੱਕ ਨੰਬਰ, ਮੋਟੀ ਚਵਾਈ ਆ ਦੋਸਤੋ, ਕੋਈ ਭੂਰ ਛਿੱਟਾ ਨਹੀਂ ਹੈਗਾ। ਵੀਰੇ ਮੰਗ ਲਾਂ ਜੀ ਮਾਰ। ਤੇ ਗੁਲਾਬ ਰੇਟ ਕੀ ਹੋਊਗਾ ਵੀਰੇ ਇਹਦਾ ਲੈਣ ਦੇਣ ਵਾਲਾ ਜੱਸ ਨੂੰ?
ਉਹ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਤਾਂ ਹੋ ਜੂ ਦੋਸਤੋ।
ਹਾਂ, ਕਰ ਦਾਂਗੇ ਬਸ ਦੋ ਚਾਰ,
ਫੁੱਲ ਵੱਡਾ ਕੱਦ ਕਾਠਾ, ਦੁਬਾਰੇ ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ, ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ।
ਚਾਹੇ ਚਾਰ ਟਾਈਮ ਹੀ ਚੋਲੇ,
ਪਹਿਲਾ ਸੂਆ ਵਹਿੜ ਸੂਈ ਹੈਗੀ, ਤਾਜੀ ਸੂਈ ਆ, ਮਗਰ ਬੱਸੀ ਹੈ। ਲੈਣ ਦੇਣ ਵਾਲਾ ਰੇਟ ਪਝੱਤਰ ਹਜ਼ਾਰ, ਪਝੱਤਰ ਹਜ਼ਾਰ ਚੋਂ ਘਰੇ ਆਏ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਦੋ ਟਾਈਮ ਵੀਰ ਦੇ ਘਰੋਂ ਦੋਸਤੋ ਚੰਗੀ ਤਰ੍ਹਾਂ ਤਸੱਲੀ ਕਰਕੇ ਚੋ ਕੇ ਲਿਆ ਸਕਦੇ ਹੋਗੇ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਤੇ ਅਗਲਾ ਪੂਰੀ ਚੋ ਕੇ ਦਿਖਾਏਗਾ ਤੇ
ਜਿਵੇਂ ਮਰਜ਼ੀ ਕਰ ਲਾ।
ਆ ਮੱਝ ਦੀ ਡਿਟੇਲ ਦੇ ਦੇ ਫਿਰ ਚੋਲੀ। ਤੇ ਗੁਲਾਬ ਜਿਹੜੀ ਆ ਦੂਜੇ ਨੰਬਰ ਤੇ ਮੈਂ ਦੇਖੀ ਆ ਨਾ ਵੀਰੇ, ਕੈ ਦਿਨਾਂ ਦੀ ਸੂਈ ਹੈ?
ਇਹਨੂੰ ਚੌਥਾ ਦਿਨ ਇਹਨੂੰ ਆ ਬਾਈ ਸੂਈ ਨੂੰ, ਮਗਰ ਕੱਟਾ।
ਚੌਥਾ ਦਿਨ ਸੂਈ ਨੇ। ਮਗਰ ਬੱਚਾ ਕੀ ਵੀਰੇ? ਦੋਸਤੋ ਮਗਰ ਕੱਟਾ, ਮੀਡੀਅਮ ਸਾਈਜ਼ ਚ ਕੱਦ ਆ, ਗੋਲ ਮਟੋਲ। ਸੂਆ ਕਹਾਂਗਾ ਸੂਆ ਦੋਸਤੋ ਤੀਜਾ ਵੀਰ ਕਹਿੰਦਾ।
ਸੂਆ ਤੀਜਾ।
ਤੇ ਦੁੱਧ ਕਿੰਨਾ ਕੁ ਹਾਜ਼ਰ ਆ ਹੁਣ?
ਦੁੱਧ ਹੁਣ ਬਾਈ ਦਸ ਕਿਲੋ ਹਾਜ਼ਰ ਆ ਜੀ।
ਦੁੱਧ ਇਸ ਟਾਈਮ ਦਸ ਕਿਲੋ ਹਾਜ਼ਰ ਹੈ। ਜੇ ਕਿਸੇ ਵੀਰ ਦਾ ਸੌਦਾ ਹੁੰਦਾ ਚੋ ਕੇ ਦੇ ਦਾਂਗੇ।
ਹਾਂ,
ਤੇ ਖੋਲ ਕੇ ਇਹਨੂੰ ਵੀ ਗੇੜਾ ਦਵਾ ਲੈ, ਤੋਰੇ ਪੱਖੋਂ ਬਾਈ ਨੂੰ ਚੈੱਕ ਕਰਵਾ ਦਈਏ। ਦੋਸਤੋ ਜੈਨੂਇਨ ਜਾਂ ਪ੍ਰਾਈਜ਼ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਆ ਤਾਂ ਵੀਰ ਗੁਲਾਬ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਰੂੜੇਕੇ ਕਲਾਂ ਤੇ ਗੋਲ ਮਟੋਲ ਝੋਟੀ ਹੈ ਦੋਸਤੋ। ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ। ਮੂਹਰੇ ਮਗਰ ਦਾ ਹਵਾਨਾ ਨਿਖੜਵਾ, ਮੁੱਠੀ ਵਾਲਾ ਥਣ ਲੱਗਿਆ ਦੋਸਤੋ ਗੈਪ ਤੇ। ਕੱਦ 'ਚ ਆਪਾਂ ਕਹਿ ਸਕਦੇ ਵੀ ਨਾ ਜ਼ਿਆਦਾ ਕੱਦ ਵੱਡਾ ਤੇ ਨਾ ਕੱਦ ਜ਼ਿਆਦਾ ਛੋਟਾ ਹੈਗਾ, ਜਿਵੇਂ ਆਮ ਮੀਡੀਅਮ ਸਾਈਜ਼ 'ਚ ਮੱਝਾਂ ਦੇ ਕੱਦ ਹੁੰਦੇ ਨੇ ਓਡਾ ਕੱਦ ਹੈਗਾ। ਤੇ ਗੁਲਾਬ ਇਹਦਾ ਕੀ ਹੋਊਗਾ ਲੈਣ ਦੇਣ ਵਾਲਾ ਰੇਟ ਵੀਰੇ?
ਇਹਦਾ ਮੁੱਲ ਦਾ ਬਾਈ ਸਵਾ ਲੱਖ ਕਰੀ ਜਾਂਦੇ ਆ, ਇੱਕ ਪੰਦਰਾਂ ਹੀ ਦਾ।
ਜੈਸ ਨੂੰ ਹੋ ਕਿੰਨੇ ਦੀ ਜਾਊ? ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੋਸਤੋ ਵੀਰ ਕਹਿੰਦਾ ਦੇ ਦਾਂਗੇ, ਮੁੱਲ ਸਵਾ ਲੱਖ। ਚੋਣ ਚਵਾ ਦੀ ਓਕੇ ਹੈ ਦੋਸਤੋ, ਚੋਣ ਚਵਾ ਦੀ ਓਕੇ ਵੀਰ ਕਹਿੰਦਾ ਵੀ ਚਵਾਈ ਦੀ ਬਿਲਕੁਲ ਐਨ ਪੋਲੀ ਤੇ ਦੁੱਧ ਦਸ ਕਿਲੋ ਹਾਜ਼ਰ ਹੈ ਨਾ।
ਬਾਹਲੀ ਓਕੇ ਜਮਾ।
ਲੈਣ ਦੇਣ ਵਾਲਾ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ। ਜੇ ਕਿਸੇ ਮੇਰੇ ਵੀਰ ਦਾ ਸੌਦਾ ਹੁੰਦਾ ਦੋ ਟਾਈਮ ਘਰੇ ਚਵਾ ਕੇ ਦੇ ਦਾਂਗੇ ਦੋਸਤੋ।
ਹਾਂ, ਚਾਰ ਚੋਲੇ ਚ ਬਾਈ।
ਵੀਰ ਵੀਰ ਕਹਿੰਦਾ ਵੀ ਜੇ ਕਿਸੇ ਵੀਰ ਦਾ ਸੌਦਾ ਹੁੰਦਾ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।